ਦੋਸਤੋ, ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਖੂਬਸੂਰਤ ਜਦੋਂ ਸਮਾਂ ਚੱਲਦਾ ਆ ਤੇ ਅਚਾਨਕ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਫਿਰ ਬੜੀਆਂ ਪ੍ਰੋਬਲਮ ਆਣੀਆਂ ਜਦੋਂ ਸ਼ੁਰੂ ਹੁੰਦੀਆਂ, ਉਹਨਾਂ ਨੂੰ ਸਮਝ ਨਹੀਂ ਲੱਗਦਾ ਇਹ ਹੋ ਕੀ ਰਿਹਾ। ਸ਼ਾਸਤਰਾਂ ਦੀ ਜ਼ਬਾਨ 'ਚ ਅਗਰ ਕਹੀਏ ਕਿ ਇਸ ਨੂੰ ਕਈ ਵਾਰੀ ਸਾੜੇ ਸਤੀ ਵੀ ਕਹਿੰਦੇ ਆ। ਇਸ ਲਫ਼ਜ਼ ਦਾ ਮਤਲਬ ਸਮਝ ਲਈਏ, ਜਿਸ ਤਰ੍ਹਾਂ ਪੁਰਾਤਨ ਜ਼ਮਾਨਿਆਂ ਦੇ ਵਿੱਚ ਅਗਰ ਕਿਸੇ ਯੰਗ ਔਰਤ ਦਾ ਪਤੀ ਜਿਹੜਾ ਉਹ ਮਰ ਜਾਂਦਾ ਸੀਗਾ ਤੇ ਉਸ ਨੂੰ ਉਹ ਜਿੰਦਾ ਉਸ ਦੀ ਨਾਲ ਜਲਾ ਦਿੰਦੇ ਸੀ। ਤੇ ਉਹ ਜਿਸ ਤਰ੍ਹਾਂ ਜਿੰਦੇ ਨੂੰ, ਉਸ ਔਰਤ ਦਾ ਕੋਈ ਕਸੂਰ ਨਹੀਂ ਹੈਗਾ, ਮਗਰ ਉਹ ਜਿਹੜੇ ਜਿੰਨੇ ਵੀ ਲੋਕ ਸੀ ਉਸ ਦੇ ਇਰਦ ਗਿਰਦ ਦੇ ਰਿਸ਼ਤੇਦਾਰ, ਭੈਣ ਭਰਾ, ਪਿੰਡ, ਸਮਾਜ, ਉਹ ਸਾਰਾ ਉਸ ਨੂੰ ਜਿੰਦੇ ਨੂੰ ਹੀ ਜਲਾਉਂਦਾ ਹੈ। ਇਹ ਸਾੜੇ ਸਤੀ ਲਫ਼ਜ਼ ਉੱਥੋਂ ਆਇਆ। ਜਦੋਂ ਅਚਾਨਕ ਸਭ ਕੁਝ ਸਹੀ ਚੱਲਦੇ ਚੱਲਦੇ ਜਦੋਂ ਪੁੱਠੀਆਂ ਪੈਂਦੀਆਂ ਆ ਤੇ ਉਸ ਵਕਤ ਅਚਾਨਕ ਇਸ ਨੂੰ ਸਾੜੇ ਸਤੀ ਕਹਿੰਦੇ ਆ। ਇਹ ਤਿੰਨ ਤਰ੍ਹਾਂ ਦੇ ਇਫੈਕਟ ਜ਼ਿੰਦਗੀ 'ਚ ਕਰਦੇ ਆ। ਇਹ ਅਚਾਨਕ ਜਦੋਂ ਆਉਂਦੀ ਆ, ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਹੈਗਾ ਆ ਸਾਰਾ ਕੁਝ ਚੱਲਦੇ ਕਾਰੋਬਾਰ ਆ ਉਹ ਰੁਕਣੇ ਸ਼ੁਰੂ ਹੋ ਜਾਂਦੇ ਆ, ਪੈਸੇ ਦਾ ਨੁਕਸਾਨ ਸ਼ੁਰੂ ਹੋ ਜਾਂਦਾ ਹੈ ਤੇ ਇੰਨਾ ਹੀ ਨਹੀਂ, ਗਵਰਨਮੈਂਟ ਦੇ ਨਾਲ ਪੰਗੇ, ਕਾਨੂੰਨ ਦੇ ਨਾਲ ਪੰਗੇ, ਬੈਂਕਾਂ ਦੇ ਨਾਲ ਪੰਗੇ ਸ਼ੁਰੂ ਹੁੰਦੇ ਆ। ਤੇ ਦੂਸਰਾ ਇਫੈਕਟ ਜਿਹੜਾ ਇਹਦਾ ਹੁੰਦਾ ਆ, ਉਹ ਹੁੰਦਾ ਆ ਤਨ, ਮੈਂਟਲ ਪ੍ਰੈਸ਼ਰਸ, ਜਿਹੜੀਆਂ ਜਿੰਨੀਆਂ ਵੀ ਦਿਮਾਗੀ ਪ੍ਰੋਬਲਮਸ ਤੇ ਹੌਸਪੀਟਲਸ ਜਾਂ ਸੱਟ ਚੋਟ, ਇਹੋ ਜਿਹੇ ਪੰਗਿਆਂ ਦੇ ਵਿੱਚੋਂ ਇਨਸਾਨ ਲੰਘਦਾ ਆ। ਤੇ ਤੀਸਰੀ ਚੀਜ਼ ਹੈਗੀ ਆ ਜਿਸ ਵਕਤ ਜਿਹੜੀ ਫਿਰ ਆਖਰੀ ਰਹਿੰਦੀ ਆ, ਫਿਰ ਉਹ ਚਿਹਰੇ ਸਾਹਮਣੇ ਆਉਂਦੇ ਆ ਜਿਨ੍ਹਾਂ ਦੇ ਲਈ ਤੁਸੀਂ ਕੁਰਬਾਨੀਆਂ ਦਿੱਤੀਆਂ ਹੁੰਦੀਆਂ ਤੇ ਜਿਹੜੇ ਫਿਰ ਤੁਹਾਡੇ ਬੁਰੇ ਵਕਤ ਦੇ ਵਿੱਚ ਫਿਰ ਤੁਹਾਡੇ ਸਾਥ ਨਹੀਂ ਹੁੰਦੇ, ਜਿਨ੍ਹਾਂ ਦੇ ਲਈ ਤੁਸੀਂ ਆਪਣੇ ਆਪ ਨੂੰ ਕਸ਼ਟ ਦਿੱਤੇ ਹੁੰਦੇ ਆ ਨਾ, ਜਦੋਂ ਉਹ ਜਿਹੜੇ ਤੁਹਾਡੇ ਐਸੈਟਸ ਹੁੰਦੇ ਆ ਉਹ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਤਾਸ਼ ਦੇ ਪੱਤਿਆਂ ਦੇ ਮਹਿਲ ਗਿਰਦੇ ਆ, ਇਸ ਤਰ੍ਹਾਂ ਗਿਰਦੇ ਆ। ਤੇ ਇਨਸਾਨ ਨੂੰ ਫਿਰ ਸਮਝ ਲੱਗਦੀ ਆ ਕਿ ਇਹ ਜਿਨ੍ਹਾਂ ਲਈ ਮੈਂ ਇੰਨਾ ਸਾਰਾ ਕੁਝ ਕਰਦਾ ਰਿਹਾ ਤੇ ਇਹ ਇਸ ਵਕਤ ਜਦੋਂ ਮੇਰੀ ਜ਼ਿੰਦਗੀ ਦੇ ਉੱਤੇ ਕੋਈ ਇਹ ਇੱਕ ਟੈਸਟ ਦਾ ਟਾਈਮ ਆਇਆ ਤਾਂ ਉਸ ਵਕਤ ਇਸ ਮੇਰੇ ਬੁਰੇ ਟਾਈਮ ਦੇ ਉੱਤੇ ਇਹ ਲੋਕ ਜਿਨ੍ਹਾਂ ਨੂੰ ਮੈਂ ਬਿਨਾਂ ਇਹਨਾਂ ਦੇ ਮੰਗਿਆਂ ਤੋਂ ਇਹਨਾਂ ਦੀ ਹੈਲਪ ਕੀਤੀ, ਅੱਜ ਇਹਨਾਂ ਨੂੰ ਦਿਸ ਵੀ ਰਿਹਾ, ਮੈਂ ਮੰਗ ਵੀ ਰਿਹਾ, ਮਗਰ ਮੇਰੀ ਹੈਲਪ ਨਹੀਂ ਕਰ ਰਹੇ। ਇਹ ਸੱਚਾਈਆਂ ਬਹੁਤ ਸਾਰੇ ਫਿਰ ਲੋਕਾਂ ਨੂੰ ਬਰਦਾਸ਼ਤ ਕਰਨੀਆਂ ਮੁਸ਼ਕਲ ਹੋ ਜਾਂਦੀਆਂ, ਇਸੇ ਨੂੰ ਸਾੜੇ ਸਤੀ ਕਹਿੰਦੇ ਆ। ਦੋਸਤੋ, ਕੀ ਕਾਰਨ ਹੈ ਇਸ ਸਾਰੇ ਦਾ? ਅਚਾਨਕ ਇਹ ਫਿਰ ਕਿੱਦਾਂ ਜਿਹੜੀਆਂ ਛੁਪੀਆਂ ਚੀਜ਼ਾਂ ਜਿਹੜੀਆਂ ਉਹ ਤੁਹਾਡੇ ਸਾਹਮਣੇ ਪ੍ਰਗਟ ਹੋ ਜਾਂਦੀਆਂ, ਉਹ ਸਾਨੂੰ ਦੁੱਖ ਕਿਉਂ ਦਿੰਦੀਆਂ? ਅਸਲ ਦੇ ਵਿੱਚ ਇਹੀ ਹੈ ਚੀਜ਼, ਜਿਹੜਾ ਇਨਸਾਨ ਦਾ ਸਭ ਤੋਂ ਵੱਡਾ ਧਰਮ ਹੈਗਾ ਉਸ ਦਾ ਇਹ ਸਰੀਰ। ਕਈ ਲੋਕ ਜ਼ਿੰਦਗੀ ਭਰ ਕੰਮ ਕਰਦੇ ਰਹਿੰਦੇ, ਉਹਨਾਂ ਨੇ ਆਪ ਚਾਹ ਦਾ ਕੱਪ ਵੀ ਨਹੀਂ ਪੀਤਾ ਹੁੰਦਾ, ਮਗਰ ਆਪਣੇ ਜਿਹੜੇ ਲਵਡ ਵਨ ਹੁੰਦੇ ਆ ਉਹਨਾਂ ਨੂੰ ਉਹ ਐਸੀਆਂ ਐਸੀਆਂ ਗਿਫਟ ਦਿੰਦੇ। ਆਪ ਉਹਨਾਂ ਦੇ ਪੈਰਾਂ ਦੇ ਵਿੱਚ ਟੁੱਟੀ ਜੁੱਤੀ ਹੋਏਗੀ, ਮਗਰ ਉਹ ਟੌਪ ਦੇ ਬ੍ਰਾਂਡਡ ਜਿਹੜੇ ਹੈਗੇ ਆ ਉਹ ਸ਼ੂਜ਼ ਆਪਣੇ ਜਿਹੜੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਉਹ ਪ੍ਰੋਵਾਈਡ ਕਰਦੇ ਨਜ਼ਰ ਅਕਸਰ ਆਉਂਦੇ ਆ। ਤੇ ਮਗਰ ਜਦੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬੁਰਾ ਵਕਤ ਆਉਂਦਾ ਆ ਤੇ ਉਹ ਜਿੱਦਾਂ ਇੱਕ ਕਹਿੰਦੇ ਨਾ ਕਹਾਵਤ ਪੰਜਾਬੀ ਦੀ, ਹੈ ਥੋੜ੍ਹੀ ਕਰੂਡ ਕਿ ਐਸੇ ਲੋਕ ਜਿਹੜੇ ਤੁਹਾਡੀ ਵੱਡੀ ਉਂਗਲੀ ਤੇ ਵੀ ਪਿਸ਼ਾਬ ਨਹੀਂ ਕਰਦੇ। ਤੇ ਇਹ ਜਦੋਂ ਸਮਾਂ ਇਨਸਾਨ ਦੇਖਦਾ ਨਾ, ਉਹ ਫਿਰ ਟੁੱਟਦਾ ਆ, ਉਸ ਨੂੰ ਜ਼ਿੰਦਗੀ ਜਿਹੜੀ ਹੈਗੀ ਉਹ ਇਸ ਤਰ੍ਹਾਂ ਲੱਗਦੀ ਕਿ ਇਹ ਮੇਰੇ ਨਾਲ ਕੀ ਹੋਇਆ, ਮੈਂ ਤਾਂ ਬਿਲਕੁਲ ਸਹੀ ਸੀਗਾ, ਕਿੱਦਾਂ ਮੇਰੇ ਨਾਲ ਕਿਉਂ ਇਹ ਸਾਰਾ ਹੋ ਰਿਹਾ। ਇਹ ਜਿਹੜਾ ਹੈਗਾ ਆ, ਖਾਸ ਕਰਕੇ ਇਸ ਨੂੰ ਸਾੜ੍ਹ ਸਤੀ ਕਹਿੰਦੇ ਆ। ਤੇ